ਉਹ ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਬਦਲਾਅ ਦੇ ਘੋੜੇ ਤੇ ਚੜ੍ਹ ਕੇ ਆਈ ਸੀ ਤੇ ਬਦਲਾਅ ਨੇ ਬਦਲੇ ਲਿੱਤੇ ਨੇ। ਕੋਈ ਡਿਵਲਪਮੈਂਟ ਨਹੀਂ ਕੀਤੀ ਹੈਗੀ, ਕੋਈ ਵਿਕਾਸ ਨਹੀਂ ਕੀਤਾ। ਆਪਾਂ ਅਰੋੜਾ ਜੀ ਦੀ ਗੱਲ ਕਰੀਏ, ਜਿਹੜੇ ਕਿ ਐਮਪੀ ਰਾਜ ਸਭਾ ਨੇ ਤੇ ਇੱਥੋਂ ਹੁਣ ਐਮਐਲਏ ਦੀ ਕੰਟੈਂਟ ਲੜ ਰਹੇ ਨੇ, ਉਹਨਾਂ ਨੂੰ ਤਿੰਨ ਸਾਲਾਂ ਦੇ ਵਿੱਚ ਜਿਹੜਾ ਐਮਪੀ ਅਲੋਟਡ ਫੰਡ ਹੁੰਦਾ, ਐਮਪੀ ਲੈਡ ਫੰਡ, ਉਹ ਅਠਾਰਾਂ ਕਰੋੜ ਆਇਆ ਤੇ ਉਹਨਾਂ ਤੋਂ ਤਰਤਾਲੀ ਪਰਸੈਂਟ ਵਰਤਿਆ ਗਿਆ, ਬਾਕੀ ਵਰਤਿਆ ਨਹੀਂਗਾ। ਲੁਧਿਆਣੇ ਦੇ ਵਿੱਚ ਕਿਤੇ ਨਹੀਂ ਉਹਨਾਂ ਨੇ ਵਰਤਿਆ ਹੈਗਾ। ਜਿਹੜੀ ਸਰਕਾਰ ਤੋਂ ਸਰਕਾਰੀ ਪੈਸਾ ਜਿਹੜੇ ਬੰਦੇ ਤੋਂ ਵਰਤਿਆ ਨਹੀਂ ਜਾਂਦਾ ਹੈਗਾ ਤੇ ਉਹ ਐਮਐਲਏ ਬਣ ਕੇ ਕਹਿੰਦਾ ਮੈਂ ਵਿਕਾਸ ਕਰੂੰਗਾ, ਵਿਕਾਸ ਦੀ ਪੋਲ ਤਾਂ ਖੁੱਲੀ ਰਹੀ ਹੈ। ਕਿਸੇ ਵੀ ਕਾਨੂੰਨ ਵਿਵਸਥਾ ਹੈ ਜਾਂ ਭਾਵੇਂ ਡਿਵਲਪਮੈਂਟ ਹੈ, ਪੰਜਾਬ ਦੇ ਉੱਤੇ ਚੌਗਣਾ ਕਰਜ਼ਾ ਚੜ੍ਹਾਤਾ ਹੈ, ਕਿਸੇ ਵੀ ਪੱਖ ਦੇ ਵਿੱਚ ਇਹ ਆਈ ਨਹੀਂ। ਔਰ ਜੇ ਬਿਜਲੀ ਫ੍ਰੀ ਵੀ ਦਿੱਤੀ ਆ ਤਾਂ ਲੋਕਾਂ ਦੇ ਰਾਈਟਸ ਨੇ। ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦੀ ਹਾਂ, ਕੇਜਰੀਵਾਲ ਜੀ ਤੁਸੀਂ ਰਾਜ ਸਭਾ ਤਾਂ ਜਾਣਾ ਚਾਹੁੰਦੇ ਹੋ, ਸਾਨੂੰ ਉਹ ਤਾਂ ਦੱਸ ਦਿਓ ਜਿਹੜਾ ਪੈਂਤੀ ਹਜ਼ਾਰ ਕਰੋੜ ਤੁਸੀਂ ਕਰਪਸ਼ਨ ਤੇ ਮਾਈਨਿੰਗ ਚੋਂ ਪੰਜਾਬ ਦੇ ਲਈ ਲੈ ਕੇ ਆਉਣਾ ਸੀਗਾ, ਕੱਢਣਾ ਸੀ, ਤਿੰਨ ਸਾਲ ਹੋ ਗਏ, ਉਹ ਪੈਂਤੀ ਹਜ਼ਾਰ ਕਰੋੜ ਸਵਾ ਲੱਖ ਕਰੋੜ ਬਣ ਜਾਣਾ ਸੀ, ਉਹੀ ਦਵਾ ਦਿਓ।
ਕਿਵੇਂ ਦੇਖਦੇ ਹੋ, ਜਦ ਤੋਂ ਸਰਕਾਰ ਆਈ ਹੈ ਲਗਾਤਾਰ ਕਰਜ਼ੇ ਤੇ ਕਰਜ਼ਾ ਹੋ ਰਿਹਾ, ਪੰਜਾਬ ਦੇ ਉੱਤੋਂ ਕਰਜ਼ਾ ਹਟਣ ਦੀ ਬਜਾਏ ਵੱਧਦਾ ਜਾ ਰਿਹਾ?
ਪੰਜਾਬ ਦੇ ਉੱਤੇ ਕਰਜ਼ਾ ਵੱਧ ਲਿਆ ਕਿਉਂਕਿ ਇਹ ਨਿਹਾਇਤ ਹੀ ਬੇਵਕੂਫ ਤੇ ਵਿਜ਼ਨਲੈਸ ਸਰਕਾਰ ਹੈ, ਜਿਹਨੂੰ ਸਿਰਫ ਤੇ ਦਿੱਲੀ ਦੀ ਸੇਵਾ ਦਿਖਦੀ ਹੈ ਵੀ ਦਿੱਲੀ ਵਾਲਿਆਂ ਨੂੰ ਖੁਸ਼ ਕਰੀ ਚੱਲੋ, ਪੰਜਾਬ ਘਾਟੇ 'ਚ ਜਾਂਦਾ ਹੈ, ਪੰਜਾਬ ਨੂੰ ਨੁਕਸਾਨ ਹੁੰਦਾ ਹੈ, ਬਾਹਰਲਿਆਂ ਨੂੰ ਲਿਆ ਕੇ ਇੱਥੇ ਇੰਡਸਟਰੀਅਲ ਚੇਅਰਮੈਨੀਆਂ ਦੇਈ ਜਾਂਦੇ ਨੇ। ਜੇ ਇਹਨਾਂ ਨੂੰ ਪੰਜਾਬੀਆਂ ਦਾ ਤੇ ਪੰਜਾਬੀਅਤ ਤੇ ਪੰਜਾਬ ਦਾ ਕੋਈ ਇਹਨਾਂ ਦੇ ਮਨ ਦੇ ਵਿੱਚ ਹੁੰਦਾ ਤਾਂ ਪੰਜਾਬ ਦੇ ਲਈ ਸੋਚਦੇ, ਇੰਨਾ ਕਰਜ਼ਾ ਤਾਂ ਨਹੀਂ ਲੈਂਦੇ ਹੈਗੇ ਤੇ ਜਿਹੜੇ ਦਿੱਲੀ ਵਾਲਿਆਂ ਨੂੰ ਸਾਰਿਆਂ ਨੂੰ ਪੰਜਾਬ ਵਾਲਿਆਂ ਦੇ ਸਿਰ ਤੇ ਬਿਠਾਤਾ।
ਲੁਧਿਆਣਾ ਦੇ ਵਿੱਚ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਸਾਡੇ ਨਾਲ ਅੰਮ੍ਰਿਤ ਗਿੱਲ, ਜੋ ਕਿ ਕਾਂਗਰਸ ਦੇ Spokesperson ਨੇ, ਉਹ ਮੌਜੂਦ ਨੇ। ਗੱਲਬਾਤ ਕਰਾਂਗੇ ਕਿਉਂਕਿ ਚੁਣਾਵੀ ਦੌਰ ਜਾਰੀ ਹੈ ਤੇ ਚੁਣਾਵ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਤੇ ਸਾਡੇ ਨਾਲ ਅੰਮ੍ਰਿਤ ਗਿੱਲ ਮੌਜੂਦ ਨੇ। ਮੈਮ, ਕਿਵੇਂ ਦੇਖਦੇ ਹੋ, ਦੌਰ ਚੱਲਦਾ ਪਿਆ ਚੁਣਾਵਾਂ ਦਾ, ਬਾਈ ਇਲੈਕਸ਼ਨ ਚੱਲ ਰਿਹਾ, ਦੋਨੋਂ ਪਾਰਟੀਆਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ। ਕਾਂਗਰਸ ਕਹਿ ਰਹੀ ਕਿ ਆਪ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ, ਆਪ ਕਹਿ ਰਹੀ ਅਸੀਂ ਤਾਂ ਬਹੁਤ ਡਿਵੈਲਪਮੈਂਟ ਕਰਤੀ ਹੈ ਤੇ ਸਾਡੇ ਵੱਲੋਂ ਫ੍ਰੀ ਬਿਜਲੀ ਦਾ ਉਹਨਾਂ ਵੱਲੋਂ ਸਭ ਤੋਂ ਜ਼ਿਆਦਾ ਕੀਤਾ ਜਾ ਰਿਹਾ ਕਿ ਅਸੀਂ ਫ੍ਰੀ ਬਿਜਲੀ ਸਭ ਤੋਂ ਜ਼ਿਆਦਾ ਦਿੱਤੀ ਹੈ।
ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਬਦਲਾਅ ਦੇ ਘੋੜੇ ਤੇ ਚੜ੍ਹ ਕੇ ਆਈ ਸੀ ਤੇ ਬਦਲਾਅ ਨੇ ਬਦਲੇ ਲਿੱਤੇ ਨੇ। ਕੋਈ ਡਿਵਲਪਮੈਂਟ ਨਹੀਂ ਕੀਤੀ ਹੈਗੀ, ਕੋਈ ਵਿਕਾਸ ਨਹੀਂ ਕੀਤਾ। ਜੇ ਪਾਰਟਿਕੂਲਰਲੀ ਆਪਾਂ ਅਰੋੜਾ ਜੀ ਦੀ ਗੱਲ ਕਰੀਏ, ਜਿਹੜੇ ਕਿ ਐਮਪੀ ਰਾਜ ਸਭਾ ਨੇ ਤੇ ਇੱਥੋਂ ਹੁਣ ਐਮਐਲਏ ਦੀ ਕੰਟੈਂਟ ਲੜ ਰਹੇ ਨੇ, ਉਹਨਾਂ ਨੂੰ ਤਿੰਨ ਸਾਲਾਂ ਦੇ ਵਿੱਚ ਜਿਹੜਾ ਐਮਪੀ ਅਲੋਟਡ ਫੰਡ ਹੁੰਦਾ, ਐਮਪੀ ਲੈਡ ਫੰਡ, ਉਹ ਅਠਾਰਾਂ ਕਰੋੜ ਆਇਆ ਤੇ ਉਹਨਾਂ ਤੋਂ ਤਰਤਾਲੀ ਪਰਸੈਂਟ ਵਰਤਿਆ ਗਿਆ, ਬਾਕੀ ਵਰਤਿਆ ਨਹੀਂਗਾ। ਲੁਧਿਆਣੇ ਦੇ ਵਿੱਚ ਕਿਤੇ ਨਹੀਂ ਉਹਨਾਂ ਨੇ ਵਰਤਿਆ ਹੈਗਾ। ਜਿਹੜੀ ਸਰਕਾਰ ਤੋਂ ਸਰਕਾਰੀ ਪੈਸਾ ਜਿਹੜੇ ਬੰਦੇ ਤੋਂ ਵਰਤਿਆ ਨਹੀਂ ਜਾਂਦਾ ਹੈਗਾ, ਤੇ ਉਹ ਐਮਐਲਏ ਬਣ ਕੇ ਕਹਿੰਦਾ ਮੈਂ ਵਿਕਾਸ ਕਰੂੰਗਾ। ਵਿਕਾਸ ਦੀ ਪੋਲ ਤਾਂ ਖੁੱਲੀ ਰਹੀ ਹੈ। ਹੁਣੀ ਆਰਟੀਆਈ ਜਿਹੜਾ ਹੈਗਾ ਡਿਸਕਲੋਜ਼ਰ ਅਸੀਂ ਦੇ ਦਾਂਗੇ। ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਇੱਕ ਬਹੁਤ ਹੀ ਵੱਡੀ ਤਰਾਸਦੀ ਸਾਬਤ ਹੋਈ ਹੈ, ਜਿਹਨੇ ਕਿ ਵਿਕਾਸ ਨਹੀਂ ਕੀਤਾ ਹੈ, ਪੰਜਾਬ ਨੂੰ ਬਰਬਾਦ ਕੀਤਾ। ਆਈਦਰ ਲਾਅ ਐਂਡ ਆਰਡਰ ਹੈ, ਭਾਵੇਂ ਕਿਸੇ ਵੀ ਕਾਨੂੰਨ ਵਿਵਸਥਾ ਹੈ ਜਾਂ ਭਾਵੇਂ ਡਿਵੈਲਪਮੈਂਟ ਹੈ, ਪੰਜਾਬ ਦੇ ਉੱਤੇ ਚੌਗੁਣਾ ਕਰਜ਼ਾ ਚੜ੍ਹਾਤਾ ਹੈ। ਕਿਸੇ ਵੀ ਪੱਖ ਦੇ ਵਿੱਚ ਇਹ ਆਈ ਨਹੀਂ। ਔਰ ਜੇ ਬਿਜਲੀ ਫ੍ਰੀ ਵੀ ਦਿੱਤੀ ਆ ਤਾਂ ਲੋਕਾਂ ਦੇ ਰਾਈਟਸ ਨੇ, ਠੀਕ ਹੈ। ਬਾਕੀ ਸਾਰੀਆਂ ਕਾਂਗਰਸ ਦੀਆਂ ਸਰਕਾਰਾਂ, ਅਸੀਂ ਤੇਲੰਗਾਨਾ ਦੇ ਵਿੱਚ, ਕਰਨਾਟਕਾ ਦੇ ਵਿੱਚ ਫੀਮੇਲਸ ਨੂੰ ਪੱਚੀ ਪੱਚੀ ਸੌ ਰੁਪਇਆ ਦੇ ਰਹੇ ਹਾਂ ਦੇ ਰਹੇ ਹਾਂ ਤੋ ਇਹਦੇ ਵਿੱਚ ਕੀ ਆ? ਉਹ ਸਾਡੇ ਵੈਲਫੇਅਰ ਸਟੇਟ ਹੋਣ ਦਾ ਮਤਲਬ ਹੀ ਹੈ ਵੀ ਵੈਲਫੇਅਰ ਕਰ ਤੇ ਵਿਕਾਸ। ਉਸ ਤੋਂ ਇਲਾਵਾ ਇਲਾਵਾ ਪੰਜਾਬ ਦੇ ਵਿੱਚ ਕਿਹੜੀ ਨਵੀਂ ਇੰਡਸਟਰੀ ਆਈ ਹੈ? ਇੰਡਸਟਰੀ ਦੇ ਨਾਂ ਤੇ ਧੋਖਾਧੜੀ ਹੋ ਰਹੀ ਹੈ। ਪੰਜਾਬ ਦਾ ਕੋਈ ਵਿਕਾਸ ਨਹੀਂ ਹੋਇਆ, ਪੰਜਾਬ ਕਰਜ਼ੇ ਦੇ ਵਿੱਚ ਡੁੱਬ ਰਿਹਾ। ਮੈਂ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦੀ ਹਾਂ, ਕੇਜਰੀਵਾਲ ਜੀ, ਤੁਸੀਂ ਰਾਜ ਸਭਾ ਤਾਂ ਜਾਣਾ ਚਾਹੁੰਦੇ, ਸਾਨੂੰ ਉਹ ਤਾਂ ਦੱਸ ਦਿਓ ਜਿਹੜਾ ਪੈਂਤੀ ਹਜ਼ਾਰ ਕਰੋੜ ਤੁਸੀਂ ਕਰਪਸ਼ਨ ਤੇ ਮਾਈਨਿੰਗ ਚੋਂ ਪੰਜਾਬ ਦੇ ਲਈ ਲੈ ਕੇ ਆਉਣਾ ਸੀਗਾ, ਕੱਢਣਾ ਸੀ, ਤਿੰਨ ਸਾਲ ਹੋ ਗਏ, ਉਹ ਪੈਂਤੀ ਹਜ਼ਾਰ ਕਰੋੜ ਸਵਾ ਲੱਖ ਕਰੋੜ ਬਣ ਜਾਣਾ ਸੀ, ਉਹੀ ਦਵਾ ਦਿਓ। ਬਾਕੀ
ਪੈਂਤੀ ਹਜ਼ਾਰ ਕਰੋੜ ਦੀ ਗੱਲ ਕੀਤੀ, ਕੱਲ ਇੱਕ ਹੋਰ ਇਨਫੋਰਮੇਸ਼ਨ ਆਈ ਹੈ ਕਿ ਇੱਕ ਹਜ਼ਾਰ ਕਰੋੜ ਦਾ ਹੋਰ ਪੰਜਾਬ ਸਰਕਾਰ ਕਰਜ਼ਾ ਲੈ ਰਹੀ ਹੈ। ਕਿਵੇਂ ਦੇਖਦੇ ਹੋ, ਜਦ ਤੋਂ ਸਰਕਾਰ ਆਈ ਹੈ ਲਗਾਤਾਰ ਕਰਜ਼ੇ ਤੇ ਕਰਜ਼ਾ ਹੋ ਰਿਹਾ, ਪੰਜਾਬ ਦੇ ਉੱਤੋਂ ਕਰਜ਼ਾ ਹਟਣ ਦੀ ਬਜਾਏ ਵੱਧਦਾ ਜਾ ਰਿਹਾ।
ਪੰਜਾਬ ਦੇ ਉੱਤੇ ਕਰਜ਼ਾ ਵੱਧ ਲਿਆ ਕਿਉਂਕਿ ਇਹ ਨਿਹਾਇਤ ਹੀ ਬੇਵਕੂਫ ਤੇ ਵਿਜ਼ਨਲੈਸ ਸਰਕਾਰ ਹੈ, ਜਿਹਨੂੰ ਸਿਰਫ ਤੇ ਦਿੱਲੀ ਦੀ ਸੇਵਾ ਦਿਖਦੀ ਹੈ ਵੀ ਦਿੱਲੀ ਵਾਲਿਆਂ ਨੂੰ ਖੁਸ਼ ਕਰੀ ਚੱਲੋ। ਪੰਜਾਬ ਘਾਟੇ 'ਚ ਜਾਂਦਾ ਹੈ, ਪੰਜਾਬ ਨੂੰ ਨੁਕਸਾਨ ਹੁੰਦਾ ਹੈ, ਤਾਂ ਹੀ ਤਾਂ ਬਾਹਰਲਿਆਂ ਨੂੰ ਲਿਆ ਕੇ ਇੱਥੇ ਇੰਡਸਟਰੀਅਲ ਚੇਅਰਮੈਨੀਆਂ ਦੇਈ ਜਾਂਦੇ ਨੇ। ਜੇ ਇਹਨਾਂ ਨੂੰ ਪੰਜਾਬੀਆਂ ਦਾ ਤੇ ਪੰਜਾਬੀਅਤ ਤੇ ਪੰਜਾਬ ਦਾ ਕੋਈ ਇਹਨਾਂ ਦੇ ਮਨ ਦੇ ਵਿੱਚ ਹੁੰਦਾ ਤਾਂ ਪੰਜਾਬ ਦੇ ਲਈ ਸੋਚਦੇ, ਇੰਨਾ ਕਰਜ਼ਾ ਤਾਂ ਨਹੀਂ ਲੈਂਦੇ ਹੈਗੇ ਤੇ ਜਿਹੜੇ ਦਿੱਲੀ ਵਾਲਿਆਂ ਨੂੰ ਸਾਰਿਆਂ ਨੂੰ ਪੰਜਾਬ ਵਾਲਿਆਂ ਦੇ ਸਿਰ ਤੇ ਬਿਠਾਤਾ।
ਤੁਸੀਂ ਇੰਡਸਟਰੀਅਲ ਚੇਅਰਮੈਨ ਦੀ ਗੱਲ ਕੀਤੀ ਹੈ, ਇਹਨਾਂ ਦੇ ਖੁਦ ਦੇ ਇੱਕ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਸੀਗੇ ਪੰਜਾਬ ਦੇ, ਉਹਨਾਂ ਨੇ ਵਿਰੋਧ ਕੀਤਾ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਵਾਂ ਪ੍ਰਧਾਨ ਲਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬੀਆਂ ਦੇ ਵਿੱਚ ਮਰ ਗਏ ਸੀਗੇ ਜਿਹੜੇ ਕਿ ਪੰਜਾਬ ਦੇ ਚੇਅਰਮੈਨ ਨਹੀਂ ਲੱਗ ਸਕਦੇ। ਉਹ ਕਹਿੰਦੇ ਨੇ ਕਿ ਪੰਜਾਬੀਆਂ ਨੂੰ ਜ਼ਿਆਦਾ ਇੰਟਰਸਟ ਨਹੀਂ ਹੈਗਾ ਸੀਗਾ ਕਿ ਚੇਅਰਮੈਨੀਆਂ ਲੈਣ 'ਚ, ਨਾ ਉਹਨਾਂ ਦੇ ਥਾਣਿਆਂ 'ਚ ਉਹ ਕਹਿੰਦੇ ਕਿ ਕੰਮ ਹੋ ਰਹੇ ਆ, ਨਾ ਉਹਨਾਂ ਨੂੰ ਚੇਅਰਮੈਨੀਆਂ ਮਿਲ ਰਹੀਆਂ।
ਦੇਖੋ, ਇਹਨਾਂ ਦੇ ਪੰਜਾਬ ਦੇ ਆਪ ਹੀ ਮਹਿਲਾ ਪ੍ਰਧਾਨ ਦੱਸੀ ਜਾਂਦੇ ਨੇ, ਇਹਨਾਂ ਦੇ ਕੱਚੇ ਚਿੱਠੇ ਖੋਲੀ ਜਾਂਦੇ ਨੇ ਤੇ ਆਪਾਂ ਨੂੰ ਖੋਲਣ ਦੀ ਕੀ ਲੋੜ ਆ? ਵਲੰਟੀਅਰ ਤਾਂ ਇਹਨਾਂ ਨੂੰ ਕੰਮ ਕਰਨ ਲਈ ਚਾਹੀਦੇ ਸੀਗੇ, ਬਾਕੀ ਤਾਂ ਇਹਨਾਂ ਨੂੰ ਪੈਸੇ ਵਾਲੇ ਤੇ ਇਹੋ ਜਿਹੇ ਲੋਕ ਚਾਹੀਦੇ ਨੇ ਜਿਹੜੇ ਸੱਤਾ ਇਹਨਾਂ ਦੀਆਂ ਚਲਾ ਸਕਣ। ਲੋਕਾਂ ਤੋਂ ਜਾਂ ਪੰਜਾਬ ਵਾਲਿਆਂ ਲੋਕਾਂ ਦਾ ਹਿੱਤ ਦੀ ਇਹ ਪਾਰਟੀ ਹੈ ਨਹੀਂ, ਕਿਉਂਕਿ ਨਾ ਇਸ ਪਾਰਟੀ ਦੀ ਕੋਈ ਵਿਚਾਰਧਾਰਾ ਹੈ, ਨਾ ਹੀ ਇਹ ਕਿਸੇ ਸੋਚ ਨੂੰ ਲੈ ਕੇ ਆਈ ਹੈ। ਲੋਟੂ ਟੋਲਾ ਇਕੱਠਾ ਹੋਇਆ ਤੇ ਲੁੱਟਣ ਲੱਗੇ ਹੋਏ ਨੇ ਪੰਜਾਬ ਨੂੰ, ਕਰਜ਼ਾ ਲੈ ਲੈ ਕੇ ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦਾ ਵਿਕਾਸ ਕੁਛ ਨਹੀਂ ਹੋ ਰਿਹਾ।
ਯੁੱਧ ਨਸ਼ੇ ਵਿਰੁੱਧ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਕਿ ਅਸੀਂ ਬੜੇ ਮਗਰਮੱਛਾਂ ਨੂੰ ਹੱਥ ਪਾ ਲਿਆ, ਪਰ ਚੰਨੀ ਸਾਹਿਬ ਕਹਿੰਦੇ ਸੀ ਵੱਡਾ ਮਗਰਮੱਛ ਕੋਈ ਨਹੀਂ ਫੜਿਆ। ਤੇ ਕੱਲ ਧਾਲੀਵਾਲ ਸਾਹਿਬ ਨੇ ਕਿਹਾ ਤਾਂ ਵੱਡਾ ਮਗਰਮੱਛ ਚੰਨੀ ਸਾਹਿਬ ਨੂੰ ਬੋਲੋ ਕਿਹੜੇ ਸਾਈਜ਼ ਦਾ ਹੁੰਦਾ ਵਾ, ਅਸੀਂ ਉਹਨੂੰ ਵੀ ਫੜ ਲਾਂਗੇ।
ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਦਾ ਫੋਕਾ ਦਿਖਾਵਾ ਹੈ। ਮੈਂ ਅੱਜ ਤੋਂ ਦੋ ਸਾਲ ਪਹਿਲਾਂ ਵੀ ਆਪਦੀਆਂ ਸਟੇਟ ਡਿਬੇਟਸ ਦੇ ਵਿੱਚ ਕਿਹਾ ਸੀਗਾ ਵੀ ਜਦੋਂ ਵੀ ਇਹ ਸ਼ੁਰੂ ਕਰਦੇ ਨੇ ਛੋਟੀਆਂ ਪੁੜੀਆਂ, ਇੱਕ ਵਾਰ ਹੋਰ ਮਿਸ਼ਨ ਸ਼ੁਰੂ ਕੀਤਾ ਸੀ, ਛੋਟਿਆਂ ਨੂੰ ਫੜਦੇ ਨੇ, ਹਾਈਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜੇ ਕੰਜ਼ਿਊਮਰ ਨੇ ਜਾਂ ਛੋਟੇ ਸਪਲਾਇਰ ਉਹਨਾਂ ਨੂੰ ਫੜਨ ਨਾਲ ਫਰਕ ਹੀ ਨਹੀਂ ਪੈਣਾ। ਜਿਹੜੇ ਵੱਡੇ ਸਪਲਾਇਰ ਬੈਠੇ ਨੇ, ਕਿੰਗ ਪਿੰਸ ਨੇ, ਜਿਨ੍ਹਾਂ ਤੋਂ ਸਿਸਟਮ 'ਚ ਥੱਲੇ ਆਉਂਦਾ, ਉਹਨਾਂ ਨੂੰ ਕਿਹਨੂੰ ਫੜਿਆ? ਮੈਨੂੰ ਤਾਂ ਆਪ ਨਹੀਂ ਕਿਤੇ ਨਜ਼ਰ ਆਉਂਦਾ ਹੈਗਾ। ਔਰ ਨਸ਼ਿਆਂ ਵਿਰੁੱਧ ਕੋਈ ਯੁੱਧ ਨਹੀਂ ਹੈ, ਬਸ ਪੰਜਾਬ ਦੇ ਲੋਕਾਂ ਨੂੰ ਵਰਗਲਾਉਣ ਦਾ ਇੱਕ ਤਰੀਕਾ ਹੈ।
ਕੱਲ ਬੀਜੇਪੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਕਿਹਾ ਕਿ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਖੁਦ ਨਸ਼ੇ ਦੇ ਕਾਰੋਬਾਰੀਆਂ ਨੂੰ ਥਾਣੇ ਦੇ ਵਿੱਚ ਜਾ ਕੇ ਛੁਡਾਇਆ ਗਿਆ। ਪਰ ਜੋ ਧਾਲੀਵਾਲ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਉਹ ਨਸ਼ੇ ਦੇ ਕਾਰੋਬਾਰੀ ਨਹੀਂ ਸੀ, ਅਡਿਕਟਡ ਸੀ। ਪਰ ਜਿਹੜੇ ਬੀਜੇਪੀ ਦੇ ਆਗੂ ਉਹ ਕਹਿੰਦੇ ਕਿ ਉਹਨਾਂ ਕੋਲ ਪੰਜਾਹ ਗ੍ਰਾਮ ਦੇ ਕਰੀਬ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਚਿੱਟਾ ਬਰਾਮਦ ਹੋਇਆ ਸੀ, ਤੇ ਉਹ ਕਿਵੇਂ ਪੀਣ ਵਾਲੇ ਹੋ ਗਏ, ਉਹ ਤਾਂ ਵੇਚਣ ਵਾਲੇ ਹੋਏ। ਪਰ ਧਾਲੀਵਾਲ ਸਾਹਿਬ ਕਹਿੰਦੇ ਮੇਰੇ ਪਰਿਵਾਰ ਤੇ ਹੰਡਾਇਆ, ਮੇਰੇ ਪਰਿਵਾਰ ਦਾ ਇੱਕ ਜੀ ਗਿਆ, ਤਾਂ ਮੈਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ। ਕੀ ਲੱਗਦਾ ਹੈ ਕਿ ਕਿਸੇ ਐਮਐਲਏ ਕੋਲ ਇੰਨੀ ਪਾਵਰ ਹੈਗੀ ਜਾਂ ਕੈਬਨਿਟ ਮੰਤਰੀ ਕੋਲ ਪਾਵਰ ਹੈਗੀ ਕਿ ਥਾਣੇ 'ਚ ਫੜਿਆ ਹੋਇਆ ਜਿਹੜਾ ਮੁਲਜ਼ਮ ਆ ਉਹਨੂੰ ਛੁਡਾ ਕੇ ਆਪਾਂ ਨਸ਼ਾ ਛੁਡਾਊ ਕੇਂਦਰਾਂ 'ਚ ਭੇਜ ਦਈਏ?
ਤੁਸੀਂ ਆਪਦੀ ਗੱਲ ਦੇ ਵਿੱਚ ਹੀ ਆਪਦਾ ਜਵਾਬ ਦਿੱਤਾ ਵੀ ਕਿੰਨੇ ਕੁ ਸੁਹਿਰਦ ਨੇ ਇਹ ਨਸ਼ਿਆਂ ਦੇ ਪ੍ਰਤੀ, ਜਾਂ ਜਿਹੜੇ ਪੰਜਾਹ ਗ੍ਰਾਮ ਹੋ ਫੜਿਆ ਜਾਣਾ ਤਾਂ ਅਪਰਾਧੀ ਤਾਂ ਅਪਰਾਧੀ ਹੈ, ਭਾਵੇਂ ਕਿਸੇ ਦਾ ਰਿਸ਼ਤੇਦਾਰ ਹੋਵੇ ਤੇ ਭਾਵੇਂ ਕਿਸੇ ਦਾ ਚਾਚਾ ਫੁੱਫੜ ਹੋਵੇ। ਜਿਹਨੇ ਗਲ ਗਲਤੀ ਕੀਤੀ ਹੈ, ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਹੈ। ਜੇ ਕਾਨੂੰਨ ਦੇ ਮੰਤਰੀ ਜਾਂ ਮੰਤਰੀ ਹੀ ਐਂ ਕਰਨਗੇ ਤਾਂ ਫਿਰ ਤੁਸੀਂ ਅਸਲੀ 'ਚ ਲਾਓ ਵੀ ਕਿਹੜਾ ਯੁੱਧ ਚੱਲ ਰਿਹਾ। ਕੁਛ ਯੁੱਧ ਆਪਣਿਆਂ ਨੂੰ ਬਚਾਉਣ ਲਈ ਚੱਲ ਰਿਹਾ ਹੋਊਗਾ ਔਰ ਲੋਕਾਂ ਨੂੰ, ਆਮ ਸਧਾਰਨ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਚੱਲ।
ਲੱਗਦਾ ਕਿ ਪੰਜਾਬ ਸਰਕਾਰ ਨਸ਼ਿਆਂ ਦੇ ਉੱਤੇ ਸਿਰਫ ਸੱਤਾ ਕਰਦੀ ਪਈ ਹੈ? ਇਹ ਕਾਂਗਰਸ ਦੇ ਟਾਈਮ ਤੋਂ ਕਹਿੰਦੇ ਵੀ ਨਸ਼ਾ ਚੱਲਦਾ ਆ ਰਿਹਾ, ਕਿ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਕਾਂਗਰਸ ਲਿਆਈ ਹੈ ਜਾਂ ਅਕਾਲੀ ਦਲ ਲਿਆਇਆ? ਪਰ ਪੰਜਾਬ ਸਰਕਾਰ ਕਹਿ ਰਹੀ ਕਿ ਸਾਡਾ ਨਸ਼ਾ ਅਸੀਂ ਬਹੁਤ ਜ਼ਿਆਦਾ ਕੰਟਰੋਲ ਕੀਤਾ ਹੈ ਨਸ਼ੇ ਦੇ ਉੱਤੇ।
ਦੇਖੋ, ਨਸ਼ਾ ਤਾਂ ਦੋ ਹਜ਼ਾਰ ਪੰਜ ਛੇ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਕਾਂਗਰਸ ਆਈ ਤਾਂ ਅਸੀਂ ਬਹੁਤ ਹੱਦ ਤੱਕ ਕੰਟਰੋਲ ਕਰ ਲਿਆ ਸੀਗਾ, ਔਰ ਸਰਕਾਰਾਂ ਬਦਲਦੀਆਂ ਰਹੀਆਂ ਨੇ। ਇਹ ਸਰਕਾਰ ਵੀ ਆਈ ਸੀਗੀ ਵੀ ਅਸੀਂ ਨਸ਼ਾ ਬੰਦ ਕਰਾਂਗੇ, ਔਰ ਅੱਜ ਤਿੰਨ ਸਾਲ ਹੋ ਗਏ, ਜਿੰਨਾ ਨਸ਼ਾ ਪਹਿਲਾਂ ਸੀਗਾ ਉਹਦੇ ਨਾਲੋਂ ਦਸ ਗੁਣਾ ਵੱਧ ਗਿਆ, ਤੇ ਓਨਾ ਹੀ ਘਟਾ ਦੇਣ ਇਹ। ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਦੋਂ ਹੋਊਗਾ ਨਾ ਅਸਲੀ ਦੇ ਵਿੱਚ, ਲੋਕੀ ਆਪੇ ਇਹਨਾਂ ਨਾਲ ਧਿੱਜ ਜਾਣਗੇ, ਇਹਨਾਂ ਨਾਲ ਖੜਨਗੇ। ਇਹ ਵਿਕਾਸ ਜੇ ਅਸਲੀ 'ਚ ਵਿਕਾਸ ਕਰਨਗੇ ਤਾਂ ਬੋਰਡ ਲਾਉਣ ਦੀ ਲੋੜ ਨਹੀਂ ਹੈ ਕਿ ਅਸੀਂ ਵਿਕਾਸ ਕਰ ਰਹੇ ਹਾਂ, ਲੋਕੀ ਆਪੇ ਇਹਨਾਂ ਨਾਲ ਖੜਨਗੇ। ਪਰ ਵਿਕਾਸ ਦੇ ਨਾਂ ਤੇ ਵੀ ਵਰਗਲਾ ਰਹੇ ਨੇ ਬਸ।
ਤੇ ਸ਼ਰਾਬ ਮਾਫੀਆ ਨੂੰ ਕਿਵੇਂ ਦੇਖਦੇ ਹੋ? ਸ਼ਰਾਬ ਮਾਫੀਆ ਦੇ ਕਾਰਨ ਕਾਫੀ ਜਾਨਾਂ ਚਲੀ ਗਈਆਂ, ਪਹਿਲਾਂ ਮਜੀਠੇ 'ਚ, ਫਿਰ ਲੁਧਿਆਣੇ 'ਚ ਬਾਈ ਇਲੈਕਸ਼ਨ ਦੇ ਵਿੱਚ ਹੀ ਤਿੰਨ ਜਾਨਾਂ ਚਲੀ ਗਈਆਂ। ਸ਼ਰਾਬ ਮਾਫੀਆ ਕਿਵੇਂ ਦੇਖਦੇ ਪਏ ਹੁਣ ਕਿ ਸ਼ਰਾਬ ਮਾਫੀਆ ਕਹਿੰਦੇ ਪਏ ਆ ਕਿ ਦਿੱਲੀ ਵਾਲੀ ਜਿਹੜੀ ਪਾਲਿਸੀ ਹੈ ਉਹ ਪੰਜਾਬ 'ਚ ਲਿਆ ਕੇ ਲਾਗੂ ਕਰ ਦਿੱਤੀ ਗਈ, ਉਹਦੇ ਕਾਰਨ ਜ਼ਹਿਰੀਲੀ ਸ਼ਰਾਬ ਹੁਣ ਪੰਜਾਬ 'ਚ ਆਉਣੀ ਚਾਲੂ ਹੋ ਗਈ ਹੈ।
ਦੇਖੋ, ਦਿੱਲੀ ਵਾਲੇ ਪੰਜਾਬ ਨੂੰ ਚਲਾ ਰਹੇ ਨੇ, ਇਹਦੇ 'ਚ ਕੋਈ ਡਾਊਟ ਹੀ ਨਹੀਂ ਹੈ। ਤਾਂ ਦਿੱਲੀ ਵਾਲਾ ਜੇ ਨੈਕਸਸ ਉੱਥੇ ਦਾਰੂ ਸ਼ਰਾਬ ਵਾਲਾ ਨੈਕਸਸ ਆ, ਉਹ ਇੱਥੇ ਚੱਲ ਰਿਹਾ। ਔਰ ਕੀਮਤੀ ਜਾਨਾਂ ਪੰਜਾਬ ਦੀਆਂ ਜਾ ਰਹੀਆਂ ਨੇ ਤੇ ਪੰਜਾਬ ਦਾ ਨੁਕਸਾਨ ਹੋ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਕਾਂਗਰਸ ਸਰਕਾਰ ਸੀ ਉਦੋਂ ਵੀ ਜਾਨਾਂ ਗਈਆਂ ਸੀ, ਪਰ ਉਦੋਂ ਇਹਨਾਂ ਨੇ ਹੀ ਕਿਹਾ ਸੀਗਾ ਆਮ ਆਦਮੀ ਪਾਰਟੀ ਨੇ ਕਿ ਮੁੱਖ ਮੰਤਰੀ ਤੇ ਵ- ਸੰਬੰਧਿਤ ਵਿਭਾਗ ਦਾ ਮੰਤਰੀ ਅਸਤੀਫਾ ਦੇਵੇ। ਕੀ ਲੱਗਦਾ ਨਹੀਂ ਕਿ ਹੁਣ ਤੱਕ ਮੁੱਖ ਮੰਤਰੀ ਸਾਹਿਬ ਨੂੰ ਵੀ ਆਪ ਬਿਆਨ ਦੇਣਾ ਚਾਹੀਦਾ? ਇੱਕ ਵਾਰ ਬਿਆਨ ਨਹੀਂ ਆਇਆ।
ਦੇਣਾ ਚਾਹੀਦਾ। ਜਦੋਂ ਦੂਜਿਆਂ ਤੇ ਟਿੱਪਣੀ ਕਰਦੇ ਨੇ ਤਾਂ ਆਪਦੀ ਵਾਰੀ ਨੂੰ ਵੀ ਟਿੱਪਣੀ ਕਰ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ ਵੀ ਮੈਂ ਕਿੱਥੇ ਸਟੈਂਡ ਕਰਦਾ, ਜਾਂ ਪਹਿਲਾਂ ਬਿਨਾਂ ਬੇਬੁਨਿਆਦ ਬਿਆਨ ਦਿੱਤੇ ਸੀ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ Spokesperson ਅੰਮ੍ਰਿਤ ਗਿੱਲ ਨੇ ਇੱਕ ਗੱਲ ਕਹੀ ਹੈ ਕਿ ਸਟੈਂਡ ਆਮ ਆਦਮੀ ਪਾਰਟੀ ਆਪਣਾ ਕਲੀਅਰ ਕਰ ਦਿਓ, ਕਿੱਥੇ ਸਟੈਂਡ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਚੁਣਾਵ ਦੇ ਵਿੱਚ ਕੀ ਰੰਗ ਰੂਪ ਨਿਕਲ ਕੇ ਆਉਂਦਾ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.